ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ, ਬਹੁਤ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਆਪਾਂ ਨੂੰ ਫੂਲ ਪੈ ਜਾਂਦੀ ਹੈ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
77473 ਜੀ 17317।
ਠੀਕ ਆ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨਾ, ਕਿਹੜਾ ਸੂਆ ਸੂਈ ਹੈ?
ਪਹਿਲਾ ਸੂਆ ਸੂਈ ਡਾਕਟਰ ਸਾਹਿਬ, ਪਲੂਣ ਵੱਛੀ।
ਕਦੋਂ ਸੂਈ ਆ ਭਰਾ?
ਇਹਨੂੰ ਸਵਾ ਕੁ ਘੰਟਾ ਹੋਇਆ ਜੀ ਸੂਈ।
ਸਵਾ ਘੰਟਾ। ਜੇਰ ਪੈ ਗਈ ਹੈ?
ਜੇਰ ਪੈ ਗਈ ਜੀ, ਹਾਂਜੀ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਬੱਚਾ ਕੀ ਦੇਤਾ?
ਵੱਛੀ ਦਿੱਤੀ ਹੈ ਡਾਕਟਰ ਸਾਹਿਬ।
ਵੱਛੀ ਚੰਗੀ ਆ ਨਾ?
ਹਾਂ, ਵੱਛੀ ਬਹੁਤ ਚੰਗੀ।
ਜਰਸੀ ਨਸਲ ਆ ਵੱਛੀ?
ਜਰਸੀ ਦੀ ਹੈ ਜੀ।
ਜਰਸੀ ਨਸਲ ਦੀ ਵੱਛੀ ਆ, ਟੀਕੇ ਵਾਲੀ ਵੱਛੀ ਦਿੱਤੀ ਆ।
ਹੁਣੀ ਉੱਠਣ ਜੇ ਲੱਗੀ ਆ।
ਨਾੜੂਆ ਨੂੜੂਆ ਨਾਲ ਵੱਛੀ ਦਿੱਤੀ ਆ, ਵੱਛੀ ਚੰਗੀ ਆ ਬਾਈ।
ਜਮਾ ਤਾਜੀ ਹੈ ਜੀ।
ਕਿੰਨਾ ਫਿਰ ਬੌਲਾ ਕੱਢਿਆ?
ਬੌਲਾ 4 ਲੀਟਰ ਚੋਇਆ ਡਾਕਟਰ ਸਾਹਿਬ।
4 ਲੀਟਰ।
ਠੰਡੀ ਸੀਲ ਬਹੁਤ ਆ।
ਅਡਰ ਕਮਾਲ ਦਾ, ਬਹੁਤ ਸੋਹਣੀ ਫੀਟਿੰਗ ਆ ਲੇਵੇ ਦੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਨਾ ਪੁੱਤ।
ਚਵਾਈ ਕਿਵੇਂ ਆ ਭਰਾ?
ਚਵਾਈ ਡਾਕਟਰ ਸਾਹਿਬ ਬਹੁਤ ਸੋਹਣੀ ਹੈ ਜੀ।
ਨੰਬਰ 1।
ਹਾਂ, ਨੰਬਰ 1।
ਠੀਕ ਆ, ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਸੂਈ ਸਵਾਈ, ਬੱਚਾ ਵੀ ਵੱਛੀ ਆ ਤੇ ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ। ਸਾਰੀਆਂ ਗੱਲਾਂ ਓਕੇ ਆ ਬਾਈ, ਕੰਪਲੀਟ ਆ।
ਆ ਜਾ, ਆ ਜਾ, ਆ ਜਾ।
ਕੱਦ ਚੰਗਾ, ਕਲਰ ਚੰਗਾ, ਚਮਕ ਚੰਗੀ ਆ, ਪਲੀ ਵੀ ਆ। ਫੇਸ ਦੇਖੋ, ਫੇਸ ਵੀ ਬੜਾ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਚੈੱਕ ਕਰ ਲਓ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਡਾਕਟਰ ਮੰਨ ਕੇ ਚੱਲੋ ਪਹਿਲਾਂ ਇਹਨਾਂ ਨੂੰ 17-18 ਕਿਲੋ ਚਾਹੀਦਾ ਹੀ ਹੈ ਜੀ। 17-18 ਕਿਲੋ ਨੂੰ ਦੁੱਧ ਕਿਤੇ ਬਾਹਲਾ ਨਹੀਂ ਜੀ।
ਸਹੀ ਗੱਲ ਆ। ਤੋਰਾ ਕਮਾਲ ਦਾ, ਕੱਦ ਚੰਗਾ, ਚੰਗੀ ਆ ਵਹਿੜ ਬਾਈ, ਸੂਈ ਸਵਾਈ ਆ, ਸਾਰੀਆਂ ਗੱਲਾਂ।
ਡਾਕਟਰ ਸਾਹਿਬ ਠੰਡੀ ਬਹੁਤ ਆ ਜੀ, ਐ ਨਹੀਂ ਕੋਈ ਗੱਲ।
ਠੀਕ ਆ।
ਲਓ।
ਲੈ ਜਿੱਥੇ ਮਰਜੀ ਗਲੀ ਦੇ ਵਿਚਾਲੇ ਖੜੇ ਆ, ਲੈ ਮੋਹ ਨਾ ਬਾਈ ਨੇ ਖੜਾ ਲਈ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਲੈ ਕਿਆ ਬਾਤ ਆ।
ਬੈਠੇ ਰਹੋ ਜੀ।
ਠੰਡੀ ਬਹੁਤ ਆ ਯਾਰ ਹਨਾ?
ਬਾਹਲੀ ਠੰਡੀ ਆ ਡਾਕਟਰ ਸਾਹਿਬ।
ਜਿਵੇਂ ਮਰਜੀ ਬੈਠਾ।
ਫਿਟਿੰਗ ਵਾਲਾ ਲੇਵਾ ਹੈਗਾ, ਠੰਡੀ ਸੀਲ ਹੈ।
ਲੇਵਾ ਦੇਖੋ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਬਹੁਤ ਠੰਡੀ ਹੈ।
ਚਵਾਈ ਵੀ ਬਾਈ ਕਹਿੰਦਾ
ਚਵਾਈ ਬਹੁਤ ਸੋਹਣੀ ਹੈ ਜੀ।
ਕੱਦ ਚੈੱਕ ਕਰ ਲਓ, ਕੱਦ ਵੀ ਚੰਗਾ।
ਹਾਂਜੀ।
ਫੇਸ ਦੇਖੋ, ਫੇਸ ਬੜਾ ਪਿਆਰਾ, ਕਿਆ ਬਾਤ ਆ। ਵੱਡੀ ਗੱਲ ਬੱਚਾ ਵੀ ਵੱਛੀ ਆ, ਕਿਉਂ ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਬੱਚੇ ਮਾਰੀ ਥੋੜੀ ਕਾਹਲੀ ਕਰਦੀ ਹੈ ਜੀ, ਤਾਂ ਕਰਕੇ।
ਲੇਵੇ ਦੀ ਫਿਟਿੰਗ ਬੜੀ ਤਕੜੀ ਆ।
ਹਾਂ ਡਾਕਟਰ ਸਾਹਿਬ, ਬਹੁਤ ਫਿਟਿੰਗ ਤਕੜੀ ਹੈ ਜੀ।
ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਡਾਕਟਰ ਸਾਹਿਬ ਦਾ ਮੁੱਲ ਆਪਾਂ ਜਮੇ ਜਾਇਜ਼ ਹੀ ਰੱਖਿਆ ਜੀ। ਤੇ ਅੱਗੇ ਵੀ ਆਪਣੇ ਮੁੱਲ ਜਾਇਜ਼ ਹੁੰਦੇ ਆ, ਡੰਗਰ ਆਪਣੇ ਨਾਲ ਦੀ ਨਾਲ ਵਿਕ ਜਾਂਦੇ ਜੀ। ਇਹਦਾ ਕੋਈ 55 ਨਹੀਂ, ਕੋਈ 60 ਨਹੀਂ ਜੀ। ਇਹ 48,500 ਦੀ ਦੇ ਦਿਆਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 48.5 ਦੀ ਬਾਈ ਕਹਿੰਦਾ ਵਹਿੜ ਦੇ ਦੂੰਗਾ।
ਕੋਈ ਮੁੱਲ 55 ਨਹੀਂ, 60 ਨਹੀਂ, ਹਨਾ?
ਹਾਂਜੀ।
ਮੁੱਲ ਕਰਾਉਣਾ ਚੱਲ ਜਿੰਨਾ ਮਰਜ਼ੀ ਕਰਾ ਲਾ।
ਉਹ ਤਾਂ ਮੁੱਲ ਦਾ ਫੇਰ ਉਵੇਂ ਮੁੱਲ ਕਰਾਉਣਾ ਤਾਂ ਫਿਰ 55,000 ਹੈ ਜੀ।
ਲੇਵਾ ਦੇਖੋ ਜੀ, ਸਫਾਈ ਦੇਖੋ ਵੀਰੇ ਲੇਵੇ ਦੀ।
ਹਾਂ, ਦੋਨੇ ਪਾਸਿਆਂ ਤੋਂ ਲੇਵਾ ਦਿਖਾ ਦਿਓ, ਉਧਰੋਂ ਵੀ ਦਿਖਾ ਦਿਓ, ਇਧਰੋਂ ਵੀ ਦਿਖਾ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ।
ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਵੱਡੀ ਨਾੜ ਦੁੱਧ ਵਾਲੀ ਬਹੁਤ ਚੰਗੀ।
ਇਹ ਤਾਂ ਜਮਾਂ ਹੀ ਤਾਜ਼ੀ ਹੈ ਜੀ। ਹਾਂਜੀ, ਜੇਰ ਦੀ ਭਾਰ ਦੀ ਆਪਣੀ ਗਾਰੰਟੀ ਹੋਊਗੀ।
ਹੂੰ
ਜੇ ਕੋਈ ਵੀ ਭੈਣ ਭਰਾ ਆਨਲਾਈਨ ਮੰਗਾਉਂਦਾ, ਆਪਣੀ ਗਾਰੰਟੀ ਹੋਊ ਡਾਕਟਰ ਸਾਹਿਬ, ਕੋਈ ਵੀ ਇਸ ਗੱਲ ਦੀ ਗਾਰੰਟੀ ਹੋਊਗੀ।
ਹੂੰ ਠੀਕ ਆ ਬਾਈ। ਠੀਕ ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂਜੀ।
ਧੰਨਵਾਦ ਬਾਈ।